ਮੈਂ ਵੀ ਨੈਟਫਲਿਕਸ ਤੋਂ, ਮੈਂ ਵੀ ਬੰਬੇ ਤੋਂ ਬਹੁਤ ਪੈਸੇ ਕਮਾ ਲੈਂਦਾ ਜੀ ਫਿਲਮਾਂ ਚੋਂ। ਕੇਜਰੀਵਾਲ ਸਾਹਿਬ IRS ਅਫਸਰ, IRS, Indian Revenue Service, income tax ਦੇ ਜੁਆਇੰਟ ਕਮਿਸ਼ਨਰ, ਧਰਮ ਪਤਨੀ ਵੀ ਜੁਆਇੰਟ ਕਮਿਸ਼ਨਰ, ਦੋਨੋਂ ਪਤੀ ਪਤਨੀ ਇਨਕਮ ਟੈਕਸ ਦੇ ਜੁਆਇੰਟ ਕਮਿਸ਼ਨਰ। ਇਨਕਮ ਟੈਕਸ ਦਫ਼ਤਰ ਦਾ ਚਪੜਾਸੀ ਬੋਰੀਆਂ ਭਰ ਕੇ ਲੈ ਕੇ ਜਾਂਦਾ ਹੈ, ਕਮਿਸ਼ਨਰ। ਔਰ ਐਸਾ ਬੰਦਾ ਰੱਬ ਨੇ ਪਤਾ ਨਹੀਂ ਕਿਹੜੀ ਮਿੱਟੀ ਦਾ ਬਣਾਇਆ ਹੈ। ਉਸੇ ਦਾ ਅਸਤੀਫਾ ਦੇ ਕੇ ਉਸੇ ਦਫ਼ਤਰ ਮੂਹਰੇ ਕੁਰਸੀ ਪਲਾਸਟਿਕ ਦੀ ਡਾਹ ਕੇ ਬਹਿ ਗਿਆ। ਕਹਿੰਦਾ, ਜੇ ਕੋਈ ਅੰਦਰ ਪੈਸੇ ਮੰਗੇ, ਮੈਨੂੰ ਦੱਸ ਕੇ ਜਾਈਂ। ਨਾ ਹੁਣ ਕੁਰਸੀ ਉਠਾ ਸਕਦੇ ਨੇ ਉੱਥੋਂ ਉਹ। ਕਹਿੰਦਾ, ਮੈਂ ਤਾਂ ਅਸਤੀਫਾ ਦੇਤਾ। ਜਿਸ ਵੇਲੇ IRS, Shivani ਦੀ ਗੱਲ ਕਰਦੇ ਸੀ, ਅੱਜ ਮੇਰੇ ਯਾਦ ਆ ਗਈ ਗੱਲ। ਹਿਸਾਰ ਜ਼ਿਲ੍ਹੇ 'ਚ ਸ਼ਿਵਾਨੀ ਪਿੰਡ ਹੈ, ਬਰਵਾਲੇ ਤੋਂ ਜਦੋਂ ਆਪਾਂ ਜਾਂਦੇ ਹਾਂ ਨਾ ਇੱਧਰੋਂ, ਉਧਰਲੇ ਪਾਸੇ ਪਿੰਡ ਹੈ। ਆਲੇ ਦੁਆਲੇ ਦੇ 40 ਕਿਲੋਮੀਟਰ ਦੇ ਰੇਡੀਅਸ 'ਚ ਇੱਕ ਬੰਦਾ ਜਿਹਨੇ IRS ਦਾ ਕਲੀਅਰ ਕੀਤਾ ਐਗਜ਼ਾਮ, ਤੇ ਮਾਂ ਪਿਓ ਨੂੰ 2 ਮਹੀਨੇ ਲੱਗ ਗਏ ਲੱਭਣ ਨੂੰ, ਇਹ ਦੱਸਣ ਵਾਸਤੇ ਵੀ ਤੂੰ ਅਫਸਰ ਬਣ ਗਿਆ। ਕਿੱਥੇ ਫਿਰਦਾ ਸੀ? ਮਦਰ ਟਰੇਸਾ ਦੇ ਜਿਹੜੇ ਝੁੱਗੀਆਂ ਝੋਪੜੀਆਂ ਵਾਲੇ ਗਰੀਬਾਂ ਦੇ ਵਿੱਚ, ਬੰਗਾਲ ਦੇ ਵਿੱਚ ਝੁੱਗੀਆਂ ਝੋਪੜੀਆਂ ਦੇ ਵਿੱਚ ਰਹਿ ਕੇ ਆਏ ਨੇ। ਉਹ ਬੰਦੇ ਨੂੰ ਜੇਲ੍ਹ 'ਚ ਪਾਤਾ ਯਾਰ, ਵੀ ਜੇਲ੍ਹ 'ਚ ਰਹਿ। ਉਹ ਕਹਿੰਦਾ, ਜੇਲ੍ਹ 'ਚ ਵੀ ਰਹਿਣਾ ਇੱਕੋ ਗੱਲ ਆ, ਝੁੱਗੀ ਝੋਪੜੀ ਨਾਲੋਂ ਤਾਂ ਵਧੀਆ ਹੀ ਹੋਣਾ। ਆਪ ਬਣੇ ਫਿਰਦੇ ਆ। ਉਦੋਂ ਗੱਡੀ ਦੀ ਲਾਈਨ ਹੀ ਨਹੀਂ ਪਈ ਸੀ ਜਦੋਂ ਦੇ ਚਾਹ ਵੇਚਦੇ ਉਹ। ਪਤਾ ਨਹੀਂ ਕਿੱਥੇ ਵੇਚੀ ਗਏ ਨੇ ਉਹ। ਹੁਣ ਦੇਸ਼ ਵੇਚੀ ਜਾਂਦੇ ਉਹ, ਕੀ ਕਰੀਏ ਫਿਰ ਹੁਣ? ਉਹ ਗੱਡੀ ਦੀ ਲਾਈਨ ਹੀ ਹੈ ਨਹੀਂ ਸੀ ਉਦੋਂ। ਮਤਲਬ ਕੁਛ ਵੀ ਬੋਲ ਸਕਦੇ ਆ ਯਾਰ। ਪਪੂਆ ਗਿਨੂਆ, ਪਤਾ ਨਹੀਂ ਕਿਹੜੇ ਕਿਹੜੇ ਮੁਲਕਾਂ 'ਚ ਜਾਂਦੇ ਆ ਸਾਡੇ ਪ੍ਰਧਾਨ ਮੰਤਰੀ ਸਾਹਿਬ। ਪਪੂਆ ਗਿਨੂਆ, ਕਲਵੇਸ਼ੀਆ, ਨਗਲਵੇਸ਼ੀਆ, ਮੈਂ ਤਾਂ ਸੁਣਿਆ ਨਹੀਂ ਕਦੇ। ਕਹਿੰਦੇ ਜੀ ਉੱਥੋਂ ਦਾ ਸਭ ਤੋਂ ਵੱਡਾ ਅਵਾਰਡ ਮਿਲ ਗਿਆ ਜੀ ਪ੍ਰਧਾਨ ਮੰਤਰੀ ਸਾਹਿਬ ਨੂੰ। ਕਿੰਨੀ ਆਬਾਦੀ ਹੈ? ਕਹਿੰਦੇ 9500। ਮੈਂ ਕਿਹਾ ਇੰਨੇ ਤਾਂ ਸਾਡੇ JCB ਦੇਖਣ ਆ ਜਾਂਦੇ ਆ, ਨਾਲ JCB ਦੇ ਟੇਢੇ ਵੀ ਹੋਈ ਜਾਂਦੇ ਰਹਿੰਦੇ ਆ। ਯਾਰ, ਜਿੱਥੇ 140 ਕਰੋੜ ਰਹਿੰਦਾ ਹੈ, ਉਹਨਾਂ 'ਚ ਰਹਿ ਲਓ ਯਾਰ, ਉਹਨਾਂ ਦੀਆਂ ਗਰੀਬੀਆਂ ਦੂਰ ਕਰ ਦਿਓ। ਸ਼ੀਸ਼ਿਆਂ ਉੱਤੇ ਧੂੜਾਂ ਜੰਮੀਆਂ, ਕੰਧਾਂ ਝਾੜੀ ਜਾਂਦੇ ਨੇ। ਉਹ ਗਰੀਬੀਆਂ ਵਿਹੜਿਆਂ 'ਚ ਨੇ, ਉਹ ਗਰੀਬੀਆਂ ਬਸਤੀਆਂ 'ਚ ਨੇ, ਤੇ ਜਿਹੜੀਆਂ ਸਬਸਿਡੀਆਂ ਉਹ ਅੰਬਾਨੀਆਂ ਅਡਾਨੀਆਂ ਨੂੰ। ਸ਼ੀਸ਼ਿਆਂ ਉੱਤੇ ਧੂੜਾਂ ਜੰਮੀਆਂ, ਕੰਧਾਂ ਝਾੜੀ ਜਾਂਦੇ ਨੇ, ਜਿਲਦਾਂ ਸਾਂਭੀ ਜਾਂਦੇ ਨੇ, ਵਰਕੇ ਪਾੜੀ ਜਾਂਦੇ ਨੇ। ਜਿਉਂਦਿਆਂ ਦੇ ਗਲ ਲੀਰਾਂ ਲਮਕਣ, ਕੋਈ ਪੁੱਛਦਾ ਨਹੀਂ। ਮਰਿਆਂ ਉੱਤੇ ਤਿੱਲੇ ਜੜੀਆਂ, ਚਾਦਰਾਂ ਚਾੜ੍ਹੀ ਜਾਂਦੇ ਨੇ। ਓਏ, ਉਹਨਾਂ ਦੇ ਵੀ ਤੁਸੀਂ ਪ੍ਰਧਾਨ ਮੰਤਰੀ ਹੋ, ਮੈਨੂੰ ਜਵਾਬ ਤਾਂ ਦੇ ਦਿਓ, ਜਿਹੜੇ ਦੀਵਾਲੀ ਵਾਲੇ ਦਿਨ ਵੀ ਦਿਹਾੜੀ ਜਾਂਦੇ ਨੇ। ਕੀ ਇਹਨਾਂ ਨੂੰ ਦਰਦ ਹੈ ਯਾਰ? ਕੀ ਦਰਦ ਹੈ ਇਹਨਾਂ ਨੂੰ? ਪਤਾ ਕੁਛ ਵੀ ਕੀ ਹੁੰਦਾ ਹੈ, ਦਿਹਾੜੀ ਕੀ ਹੁੰਦੀ ਹੈ?